ਇੰਸਟਾਗ੍ਰਾਮ ਤੇ ਵਾਇਰਲ ਹੋਣ ਵਾਲੀ ਕਮਲ ਕੌਰ ਭਾਬੀ ਦੀ ਲਾਸ਼ ਲੈਣ ਲਈ ਪਰਿਵਾਰ ਬਠਿੰਡੇ ਪਹੁੰਚਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਖਬਰਾਂ ਲਗਾਤਾਰ ਚੈਨਲ ਉੱਤੇ ਵਾਇਰਲ ਹੋ ਰਹੀਆਂ ਨੇ। ਜਦੋਂ ਪਰਿਵਾਰ ਨੂੰ ਚੈਨਲ ਰਾਹੀਂ ਜਾਂ ਫਿਰ ਪੁਲਿਸ ਰਾਹੀਂ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਜਾ ਕੇ ਕਮਲ ਕੌਰ ਭਾਬੀ ਦੀ ਲਾਸ਼ ਲੈਣ ਲਈ ਪਹੁੰਚਿਆ ਸੀ, ਪਰ ਦੱਸਿਆ ਜਾ ਰਿਹਾ ਕਿ ਹੁਣ ਲੁਧਿਆਣਾ ਦੀ ਜਗ੍ਹਾ ਬਠਿੰਡਾ ਦੇ ਵਿੱਚ ਹੀ ਸੰਸਕਾਰ ਕਮਲ ਕੌਰ ਭਾਬੀ ਦਾ ਕੀਤਾ ਜਾ ਰਿਹਾ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਾਫੀ ਬਦਬੂ ਜਿਹੜੀ ਮਾਰ ਰਹੀ ਸੀ ਲਾਸ਼ ਤੋਂ, 3-4 ਦਿਨ ਪੁਰਾਣੀ ਲਾਸ਼ ਦੱਸੀ ਜਾ ਰਹੀ ਹੈ, ਜਿਸ ਕਾਰਨ ਹੁਣ ਸੰਸਕਾਰ ਬਠਿੰਡਾ ਦੇ ਵਿੱਚ ਹੀ ਕੀਤਾ ਜਾ ਰਿਹਾ ਹੈ। ਇਸ ਮੌਕੇ ਕਮਲ ਕੌਰ ਭਾਬੀ ਦਾ ਭਰਾ ਤੇ ਮਾਂ ਵੀ ਜਿਹੜੀ ਇਸ ਜਗ੍ਹਾ ਉੱਤੇ ਪਹੁੰਚੀ ਸੀ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਭਰਾ ਨੇ ਆਪਣੀ ਭੈਣ ਦੇ ਹੋਈ ਮੌਤ ਤੋਂ ਬਾਅਦ ਕੀ ਕਿਹਾ, ਉਹ ਵੀ ਤੁਹਾਨੂੰ ਗੱਲ ਸੁਣਾਵਾਂਗੇ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ। ਦੱਸਦੇ ਨੇ ਬਠਿੰਡਾ ਦੇ ਵਿੱਚ ਹੀ ਹੁਣ ਸੰਸਕਾਰ ਕੀਤਾ ਜਾ ਰਿਹਾ ਹੈ। ਇਹ ਖਬਰ ਤੁਹਾਨੂੰ ਬਠਿੰਡਾ ਦਿਖਾ ਰਹੇ ਹਾਂ, ਜਿੱਥੇ ਕਿ ਕਮਲ ਕੌਰ ਭਾਬੀ ਦਾ ਪਰਿਵਾਰ ਜਿਹੜਾ ਉਹਦੀ ਲਾਸ਼ ਲੈਣ ਪਹੁੰਚਿਆ ਸੀ, ਪਰ ਦੱਸਿਆ ਜਾ ਰਿਹਾ ਕਿ ਲਾਸ਼ ਕਾਫੀ ਬਦਬੂ ਹੋਣ ਦੇ ਕਾਰਨ ਤੇ ਉਸ ਤੋਂ ਬਾਅਦ ਜਾ ਕੇ ਉਹਦਾ ਸੰਸਕਾਰ ਬਠਿੰਡਾ ਦੇ ਵਿੱਚ ਹੀ ਕੀਤਾ ਜਾ ਰਿਹਾ ਹੈ। ਇਸ ਮੌਕੇ ਪਰਿਵਾਰ ਦੇ ਮੈਂਬਰਾਂ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
थे जिनकी लाश मिली है?
ਉਹ ਮੇਰੀ ਸਿਸਟਰ ਹੈ ਜੀ, ਮੇਰਾ ਨਾਮ ਅਨਿਲ ਕੁਮਾਰ ਹੈ। ਉਹ ਮੇਰੀ ਭੈਣ ਸੀਗੀ ਕਮਲ ਕੌਰ।
ਅੱਛਾ ਜੀ।
ਸਾਨੂੰ ਕੱਲ ਫੋਨ ਗਿਆ ਵੀ ਇੱਥੇ ਡੈੱਡ ਬੋਡੀ ਮਿਲੀ ਆ। ਤੇ ਅਸੀਂ ਫਿਰ ਆਏ ਹਾਂ ਇੱਥੇ ਜੀ।
ਠੀਕ ਹੈ।
ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਬਾਕੀ ਅੱਗੇ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ ਕੀ ਹੋਇਆ, ਕਿੱਦਾਂ ਹੋਇਆ।
ਕਿੰਨੇ ਕੁ ਦਿਨ ਹੋ ਗਏ?
ਇਹ ਲੁਧਿਆਣੇ ਕਿਹੜੀ ਤਰੀਕ ਨੂੰ ਸੀਗੀ?
ਕਿੰਨੇ ਕੁ ਦਿਨ ਹੋ ਗਏ ਉਹ ਲਾਪਤਾ ਹੋਇਆ ਨੂੰ?